ਜਿਸ ਨੂੰ ਫਰਕ ਪਿਆ ਇਹ ਗਾਂ ਸੀ, ਕੀ ਫਰਕ ਪਿਆ ਜੀ?
ਆ ਗਾਂ, ਹਾਂਜੀ, ਆਹ ਗਾਂ ਹੈਗੀ ਹੈ ਜੀ। ਇਹ ਮੰਨ ਕੇ ਚੱਲੋ ਪਹਿਲਾਂ ਪੈਂਤੀ ਲੀਟਰ ਤੇ ਸੀਗੀ ਜੀ, ਹੁਣ ਇਹ ਚਾਲੀ ਪਲੱਸ ਕਰ ਗਈ ਹੈ ਜੀ ਦੁੱਧ।
ਠੀਕ ਹੈ। ਕਿੰਨੇ ਕੁ ਦਿਨਾਂ ਚ ਫਰਕ ਪਿਆ ਇਹ?
ਇਹ ਸਰ ਹਫਤੇ ਦੇ ਵਿੱਚ ਪੈਣਾ ਸ਼ੁਰੂ ਹੋ ਜਾਂਦਾ, ਸਿਰਫ ਦੋ ਸ਼ੀਸ਼ੀਆਂ ਦਿੱਤੀਆਂ ਇਹਨੂੰ, ਹੁਣ ਉਸ ਤੋਂ ਬਾਅਦ ਨਹੀਂ ਕੋਈ ਵੀ ਸ਼ੀਸ਼ੀ ਦਿੱਤੀ ਤੇ ਉੱਥੇ ਟਿਕਿਆ ਹੋਇਆ ਦੁੱਧ।
ਡੈਰੀ ਫਾਰਮਰ ਇਸ ਗੱਲੋਂ ਪਰੇਸ਼ਾਨ ਨੇ ਕਿ ਉਹਨਾਂ ਦੇ ਫਾਰਮ ਦੇ ਵਿੱਚੋਂ ਜਿੰਨੀ ਦੁੱਧ ਦੀ ਪ੍ਰੋਡਕਸ਼ਨ ਹੋਣੀ ਚਾਹੀਦੀ ਸੀ, ਜਿੰਨਾ ਦੁੱਧ ਨਿਕਲਣਾ ਚਾਹੀਦਾ ਸੀ, ਉਹ ਦੁੱਧ ਜਾਂ ਉਹ ਪ੍ਰੋਡਕਸ਼ਨ ਹੈਗੀ ਹੈ ਜਿਹੜੀ ਉਹ ਨਹੀਂ ਨਿਕਲ ਰਹੀ।
ਇਹਦੇ ਨਾਲ ਮੰਨ ਕੇ ਚੱਲੋ ਜੇ ਆਪਣੀ ਗਾਂ ਦਾ ਪੱਚੀ ਲੀਟਰ ਦੁੱਧ ਹੈਗਾ, ਤਿੰਨ ਤੋਂ ਪੰਜ ਲੀਟਰ ਗਾਂ ਪਲੱਸ ਦੁੱਧ ਕਰ ਲੈਂਦੀ ਹੈ।
ਤਿੰਨ ਤੋਂ ਪੰਜ ਲੀਟਰ, ਠੀਕ ਠੀਕ ਲਾ ਲਓ,
ਪੰਜ ਲੀਟਰ, ਹਾਂਜੀ। ਨਹੀਂ ਨਹੀਂ ਜੀ, ਤਿੰਨ ਤੋਂ ਪੰਜ ਲੀਟਰ ਮਾਮੂਲੀ ਗੱਲ ਹੈ ਜੀ ਉਹ ਵੀ।
ਮਾਮੂਲੀ ਗੱਲ ਹੈ।
ਹਾਂਜੀ ਹਾਂਜੀ।
ਮੈਂ ਕਹਿੰਦਾ ਯਾਰ ਤੂੰ ਚਾਹ ਪਿਲਾਉਣ ਵਾਸਤੇ ਬੁਲਾ ਲੈਣਾ ਤੇ ਟੀਕੇ ਟੂਕੇ ਵੀ ਲਵਾ ਲਿਆ ਕਰ ਸਾਡੇ ਤੋਂ। ਇਹ ਕਹਿੰਦਾ ਯਾਰ ਮੈਂ ਟੀਕੇ ਤਾਂ ਲਵਾ ਲਿਆ ਕਰ ਪਰ ਸਾਨੂੰ ਜ਼ਰੂਰਤ ਨਹੀਂ ਕਹਿੰਦਾ ਪੈਂਦੀ। ਮੈਂ ਕਿਹਾ ਵੀ ਕੀ ਕਾਰਨ ਕੀ ਹੈ? ਉਹ ਕਹਿੰਦਾ ਵੀ ਸਾਡੇ ਕੋਲੇ ਇੱਕ ਡਾਕਟਰ ਹੈਗਾ ਬੀ ਐਸ ਕੇ। ਮੈਂ ਤਾਂ ਕਦੇ ਕਦੇ ਚੋਰੀ ਦੇਖਦਾ ਸੀ ਕਿ ਸ਼ਾਇਦ ਡਾਕਟਰ ਤਾਂ ਨਹੀਂ ਹੋਰ ਸਦਾਉਂਦਾ, ਪਰ ਨਹੀਂ, ਇਹਨੂੰ ਇਹਦੇ ਵਧੀਆ ਰਿਜ਼ਲਟ ਮਿਲੇ, ਮਸਟਾਈਟਸ ਹੈ ਨਹੀਂ ਇਹਦੇ ਫਾਰਮ 'ਚ।
ਸਟੇਟਸ ਕਰਕੇ ਤਾਂ ਜ਼ਿਆਦਾ ਕਿਸਾਨ ਹੈਗੇ ਨੇ ਜਿਹੜੇ ਸਾਡੇ ਭਰਾ ਉਹ ਪਰੇਸ਼ਾਨ ਨੇ,
ਬਿਲਕੁਲ ਜੀ, ਸਭ ਤੋਂ ਵੱਡੀ ਪ੍ਰੋਬਲਮ ਹੀ ਮਸਟਾਈਟਸ ਹੈ। ਫਾਰਮ ਜਿੰਨੇ ਵੀ ਮਤਲਬ ਪਹਿਲਾਂ ਫੇਲ ਹੋਏ ਹੈ ਜਾਂ ਮਤਲਬ ਹੋ ਰਹੇ ਆ, ਉਹ ਸਿਰਫ ਕਾਰਨ ਹੀ ਮਸਟਾਈਟਸ ਦਾ।
ਫੇਲ ਹੋ ਰਹੇ ਨੇ।
ਮੰਨ ਕੇ ਚੱਲੋ ਹੁਣ ਸੱਜਰ ਗਾਂ ਕੋਈ ਵੀ ਸੂਈ ਆ, ਉਹਨੂੰ ਮਸਟੈਟਸ ਦੀ ਪ੍ਰੋਬਲਮ ਆ ਗਈ, ਆਪਾਂ ਡਾਕਟਰ ਤੋਂ ਟੀਕੇ ਲਵਾ ਲਏ, ਘੱਟ ਤੋਂ ਘੱਟ ਚਾਰ ਪੰਜ ਲੀਟਰ ਤਾਂ ਉਹ ਟੀਕਿਆਂ ਨੇ ਸੁਕਾ ਦੇਣਾ ਦੁੱਧ। ਠੀਕ ਹੈ ਜੀ, ਹਾਂਜੀ, ਕਿਉਂ ਗਰਮ ਹੁੰਦੇ ਆ ਇੰਜੈਕਸ਼ਨ। ਜੇ ਆਪਾਂ ਉਹਨੂੰ ਇੱਕ ਨੰਬਰ ਦਵਾਈ ਦਈਏ ਮੌਕੇ ਤੇ, ਉਹ ਦੁੱਧ ਬਿਲਕੁਲ ਵੀ ਫਰਕ ਨਹੀਂ ਪਾਉਂਦੀ ਗੀ। ਤੇ ਉਹਦੇ ਨਾਲ ਆਪਾਂ ਜੇ ਆਹ ਦਸ ਨੰਬਰ ਸ਼ੁਰੂ ਕਰਦੇ ਹਾਂ ਤੇ ਆਟੋਮੈਟਿਕਲੀ ਜਿਹੜਾ ਟੀਕਿਆਂ ਨੇ ਦੁੱਧ ਸੁਕਾਉਣਾ ਸੀਗਾ ਤੇ ਉਹਦਾ ਉਲਟਾ ਮਤਲਬ ਕਿ ਉਹ ਵਧਣਾ ਸ਼ੁਰੂ ਹੋ ਜਾਂਦਾ ਦੁੱਧ। ਟੀਕਿਆਂ ਤੋਂ ਨੋ ਐਂਟਰੀ ਹੋ ਜਾਂਦੀ ਹੈ ਡਾਕਟਰ ਦੀ।
ਮੈਨੂੰ ਐਂ ਲੱਗਦਾ ਵੀ ਇਹ ਨੂੰ ਰਿਜ਼ਲਟ ਮਿਲਿਆ, ਇਹਨੂੰ ਮਤਲਬ ਕੋਈ ਐਂਟੀਬਾਇਓਟਿਕ ਇਹਦੇ ਫਾਰਮ ਦੇ ਆਲੇ ਦੁਆਲੇ ਦੇਖੋ ਕਿਸੇ ਐਂਟੀਬਾਇਓਟਿਕ ਦੀ ਡੱਬੀ ਨਹੀਂ ਮਿਲਣੀ।
ਤੁਹਾਡੀ ਤਾਂ ਫਿਰ ਕਹਿੰਦੇ ਵੀ ਐਂਟਰੀ ਹੁਣ ਜਿਹੜੇ ਜਿਹੜੇ ਫਾਰਮਾਂ ਦੇ ਵਿੱਚ ਡਾਕਟਰ ਬੀ ਐਸ ਕੇ ਜਾ ਰਿਹਾ, ਵੈਟਰਨਰੀ ਡਾਕਟਰਾਂ ਦੀ ਐਂਟਰੀ ਬੰਦ ਹੋ ਰਹੀ ਹੈ ਹੌਲੀ ਹੌਲੀ।
ਹਾਂਜੀ, ਸਹੀ ਗੱਲ ਹੈ ਜੀ, ਬਹੁਤ ਫਰਕ ਪੈ ਰਿਹਾ ਜੀ।
ਅੱਛਾ। ਹੂੰ ਹੂੰ
ਜਿਵੇਂ ਜਿਵੇਂ ਵੀਰ ਜੀ ਦੱਸ ਹੀ ਰਹੇ ਸੀ ਤੁਹਾਨੂੰ, ਜਿਵੇਂ ਜਿਵੇਂ ਇਹਨਾਂ ਦੇ ਪ੍ਰੋਡਕਟ ਆ ਰਹੇ ਜੀ, ਸਾਰੀਆਂ ਬਿਮਾਰੀਆਂ ਉੱਪਰ ਆ ਰਹੇ ਜੀ।
ਹੂੰ ਹੂੰ ਕਿਹੜੀ ਪ੍ਰੋਬਲਮਾਂ ਜ਼ਿਆਦਾ ਨੇ ਇੱਥੇ ਫਾਰਮਰਾਂ ਨੂੰ, ਖਾਸ ਕਰਕੇ ਦੁੱਧ ਨਾਲ ਸੰਬੰਧਿਤ?
ਮੁਸਟੈਟਿਸ ਵਗੈਰਾ ਜ਼ਿਆਦਾ ਜੀ।
ਅੱਛਾ, ਮਸਟਾਈਟਸ ਜ਼ਿਆਦਾ।
ਹਾਂ, ਉਹ ਜ਼ਿਆਦਾ ਹੋ ਜਾਣਾ। ਜਿਵੇਂ ਮੰਨ ਲਓ ਮੌਸਮ ਖਰਾਬ ਹੋਇਆ ਜੀ, ਉਹਨੇ ਆਉਣਾ ਹੀ ਆਉਣਾ ਜੀ।
ਹਾਂਜੀ, ਉਹਨਾਂ ਨੂੰ ਕੀ ਰეკਮੈਂਡ ਕਰਦੇ ਹੋ ਤੁਸੀਂ?
ਫਿਰ ਇਹੀ ਇਹਨਾਂ ਦੀ ਇੱਕ ਨੰਬਰ ਆਉਂਦੀ ਹੈ ਜੀ ਤੇ ਇੱਕ ਅੱਠ ਨੰਬਰ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ
ਇਹ ਰეკਮੈਂਡ ਕਰਾਉਣੇ ਆ ਵੀਹ ਐਮ ਐਲ ਸੁਬਾਹ ਤੇ ਵੀਹ ਐਮ ਐਲ ਸ਼ਾਮੀ, ਉਹਦੇ ਨਾਲ ਬਹੁਤ ਅਸਰ, ਕਾਫੀ ਫਰਕ ਪੈਣਾ ਸ਼ੁਰੂ ਹੋ ਜਾਂਦਾ।
ਜੀ, ਜੀ ਜੀ।
ਉਹਨਾਂ ਵਾਸਤੇ ਇਹਨਾਂ ਦੀ ਇੱਕ ਨੰਬਰ ਦਵਾਈ ਆਉਂਦੀ ਹੈ ਜੀ। ਉਹ ਮੰਨ ਕੇ ਚੱਲੋ ਕਿਸੇ ਵੀ ਉਹ ਸ਼ਰਤੀਆ ਜਿਹਨੂੰ ਕਹਿ ਦਿੰਦੇ ਆਪਾਂ ਇਲਾਜ ਹੈ ਜੀ, ਸਿਰਫ ਤੁਸੀਂ ਇੱਕ ਦਿਨ ਹੀ ਦਿਓ ਉਹਨੂੰ, ਸੁਬਾਹ ਛੱਡੀਆਂ ਆਉਂਦੀਆਂ ਮੰਨ ਕੇ ਚੱਲੋ ਦੁੱਧ ਦੇ ਵਿੱਚ ਜਾਂ ਮਸਟੈਟਸ ਹੈ, ਤੇ ਉਹ ਸ਼ਾਮ ਨੂੰ ਹੀ ਤੁਹਾਨੂੰ ਫਰਕ ਪੈਣਾ ਮਹਿਸੂਸ ਹੋ ਜਾਊਗਾ, ਅਗਲੇ ਦਿਨ ਹੀ ਬਿਲਕੁਲ ਉਹ ਠੀਕ ਹੋ ਜਾਊਗੀ। ਮੈਨੂੰ ਪੰਜ ਸਾਲ ਹੋ ਗਏ ਘਰ ਦੇ ਵਿੱਚ ਵੀ ਮੈਂ ਇਹਨਾਂ ਦੇ ਪ੍ਰੋਡਕਟ ਯੂਜ਼ ਕਰਦਾ, ਸਿਰਫ ਏ ਆਈ ਵਾਸਤੇ ਹੀ ਡਾਕਟਰ ਬੁਲਾਉਣਾ, ਨਹੀਂ ਤਾਂ ਮਾਲਕ ਦੀ ਕਿਰਪਾ ਮੈਂ ਇਹਨਾਂ ਦੇ ਪ੍ਰੋਡਕਟ ਹੀ ਯੂਜ਼ ਕਰਕੇ ਤੇ ਆਪਦੇ ਪਸ਼ੂ ਹਾਲ ਦੀ ਘੜੀ ਤੰਦਰੁਸਤ ਨੇ।
ਮਤਲਬ ਤੁਸੀਂ ਆਪਣੇ ਡਾਕਟਰ ਆਪ ਬਣੇ ਹੋਏ ਹੋ।
ਹਾਂ ਹਾਂ ਹਾਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਹ ਵੀਡੀਓ ਉਹਨਾਂ ਡੈਰੀ ਫਾਰਮਰਾਂ ਵਾਸਤੇ ਬੜੀ ਕਾਰਗਰ ਸਾਬਿਤ ਹੋ ਸਕਦੀ ਹੈ ਜੋ ਡੈਰੀ ਫਾਰਮਰ ਇਸ ਗੱਲੋਂ ਪਰੇਸ਼ਾਨ ਨੇ ਕਿ ਉਹਨਾਂ ਦੇ ਫਾਰਮ ਦੇ ਵਿੱਚੋਂ ਜਿੰਨੀ ਦੁੱਧ ਦੀ ਪ੍ਰੋਡਕਸ਼ਨ ਹੋਣੀ ਚਾਹੀਦੀ ਸੀ, ਜਿੰਨਾ ਦੁੱਧ ਨਿਕਲਣਾ ਚਾਹੀਦਾ ਸੀ, ਉਹ ਦੁੱਧ ਜਾਂ ਉਹ ਪ੍ਰੋਡਕਸ਼ਨ ਹੈਗੀ ਹੈ ਜਿਹੜੀ ਉਹ ਨਹੀਂ ਨਿਕਲ ਰਹੀ। ਤਸਵੀਰਾਂ 'ਚ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਇਹ ਫਿਰੋਜ਼ਪੁਰ ਦਾ ਕੋਰ ਸਿੰਘ ਵਾਲੇ ਪਿੰਡ ਦਾ ਫਾਰਮ ਹੈਗਾ, ਜਿੱਥੇ ਇਹੀ ਪ੍ਰੋਬਲਮ ਦੇ ਨਾਲ, ਇਸੇ ਪ੍ਰੋਬਲਮ ਦੇ ਨਾਲ ਇੱਥੇ ਦੇ ਜਿਹੜਾ ਫਾਰਮਰ ਹੈਗੇ ਨੇ, ਜਿਹੜੇ ਇੱਥੇ ਦੇ ਮਾਲਕ ਹੈਗੇ ਨੇ ਇਸ ਫਾਰਮ ਦੇ, ਉਹ ਕਾਫੀ ਜ਼ਿਆਦਾ ਪਰੇਸ਼ਾਨ ਸੀ। ਪਰ ਉਹਨਾਂ ਦੇ ਹੱਥ ਇੱਕ ਅਜਿਹਾ ਨੁਸਖਾ, ਅਜਿਹਾ ਫਾਰਮੂਲਾ ਲੱਗਿਆ ਕਿ ਜਿਸ ਤੋਂ ਬਾਅਦ ਉਹਨਾਂ ਦੀ ਦੁੱਧ ਦੀ ਪ੍ਰੋਡਕਸ਼ਨ ਨੂੰ ਲੈ ਕੇ ਜਿਹੜੀ ਵੀ ਦਿੱਕਤ ਸੀ, ਪਰੇਸ਼ਾਨੀ ਸੀ, ਉਹ ਲਗਭਗ ਲਗਭਗ ਖਤਮ ਹੋ ਗਈ ਹੈ। ਸਾਡੇ ਨਾਲ ਨੇ ਇਸ ਵੇਲੇ, ਉਹਨਾਂ ਕੋਲੋਂ ਪੁੱਛਾਂਗੇ ਕਿ ਇਸ ਤਰ੍ਹਾਂ ਦਾ ਕਿਹੜਾ ਨੁਸਖਾ, ਕਿਹੜੀ ਫਾਰਮੂਲਾ ਉਹਨਾਂ ਦੇ ਹੱਥ ਲੱਗਿਆ ਕਿ ਕਰਾਮਾਤੀ ਢੰਗ ਨਾਲ ਜਿਹੜੇ ਇਹਨਾਂ ਦੀਆਂ ਗਈਆਂ ਹੈਗੀਆਂ ਨੇ, ਜਿਹੜੀ ਇਹਨਾਂ ਦੀਆਂ ਮੱਝਾਂ ਹੈਗੀਆਂ ਨੇ, ਉਹਨਾਂ ਨੇ ਆਪਣਾ ਦੁੱਧ ਵਧਾ ਲਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ। ਦਲਜੀਤ ਸਿੰਘ ਹੈ ਜੀ।
ਅੱਛਾ ਦਲਜੀਤ ਜੀ, ਪਹਿਲਾਂ ਤਾਂ ਦੱਸੋ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਡੈਰੀ ਫਾਰਮਿੰਗ 'ਚ?
ਸਾਨੂੰ ਲਗਭਗ ਇੱਥੇ ਤਾਂ ਇੱਕ ਸਾਲ ਹੀ ਹੋਇਆ ਚਲਾਏ ਨੂੰ, ਬਾਕੀ ਸ਼ੁਰੂ ਤੋਂ ਲੈ ਕੇ ਬਜ਼ੁਰਗਾਂ ਤੋਂ ਇਹਦੇ ਨਾਲ ਅਸੀਂ ਚਲਾ ਰਹੇ ਹਾਂ ਫਾਰਮਿੰਗ ਦਾ ਕੰਮ।
ਫਾਰਮ ਤੇ ਤੁਸੀਂ ਪੂਰਾ ਕੋਠੀ ਜਿਹੇ ਵਰਗਾ ਬਣਾਇਆ ਹੋਇਆ ਹੈ।
ਹਾਂਜੀ, ਇਹ ਹੁਣ ਪਹਿਲਾਂ ਘਰੇ ਸੀਗਾ, ਹੁਣ ਬਾਹਰ ਸ਼ਿਫਟ ਕਰ ਲਿਆ ਜੀ ਆਪਾਂ, ਵੱਡਾ ਕਰਨ ਦਾ ਪ੍ਰੋਗਰਾਮ ਬਣਾਇਆ। ਪਹਿਲਾਂ ਘੱਟ ਸੀਗੇ ਡੰਗਰ, ਪਹਿਲਾਂ ਦੋ ਤਿੰਨ ਹੀ ਸੀਗੇ ਜੀ, ਹੁਣ ਅਠਾਰਾਂ ਵੀਹ ਦੇ ਕਰੀਬ ਹੈਗੇ ਆਪਣੇ ਕੋਲੇ।
ਕਿੰਨੇ ਸੀ ਪਹਿਲਾਂ?
ਹੌਲੀ ਸਿਰਫ ਇੱਕ ਸਾਲ ਦੋ ਸਾਲ ਦੇ ਵਿੱਚ ਹੀ ਆਪਾਂ ਲੈ।
ਕਿੰਨੇ ਟਾਈਮ 'ਚ? ਇੱਕ ਦੋ ਸਾਲ 'ਚ।
ਹਾਂਜੀ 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 ਹਾਂਜੀ।
ਤੇ ਤੁਸੀਂ ਦੱਸ ਰਹੇ ਸੀ ਕਿ ਬੜੀ ਦਿੱਕਤ ਹੈਗੀ ਸੀ ਇੱਥੇ ਦੁੱਧ ਦੀ, ਜਿਸ ਹਿਸਾਬ ਸਿਰ ਤੁਸੀਂ ਗਈਆਂ ਜਾਂ ਮੱਝਾਂ ਦੀ ਬਰੀਡ ਤਿਆਰ ਕੀਤੀ ਜਾਂ ਇੱਥੇ ਖਰੀਦੀਆਂ, ਜੋ ਸੋਚ ਕੇ ਦੁੱਧ ਉਸ ਤਰੀਕੇ ਦਾ ਨਹੀਂ ਸੀ ਮਿਲ ਰਿਹਾ, ਕੀ ਕਾਰਨ ਸੀ?
ਕਾਰਨ ਇਉਂ ਸੀ ਸਰ, ਜਿੰਨਾ ਆਪਾਂ ਇਹਨੂੰ ਦਾਣਾ ਪਾਉਂਦੇ ਸੀਗੇ ਉਸ ਤੋਂ ਦੁੱਧ ਕੀ ਨਾਲ ਇਹਦੇ ਇਹਨਾਂ ਦਾ ਘੱਟ ਪੈਦਾ ਹੁੰਦਾ ਸੀਗਾ। ਫਿਰ ਇਹਨਾਂ ਦਾ ਮੈਂ ਐਡ ਵੇਖੀ ਸੀ ਬੀ ਐਸ ਕੇ ਵਾਲਿਆਂ ਦੀ, ਉਹਨਾਂ ਦੀ ਆ ਆਉਂਦੀ ਹੈ ਜੀ ਦਸ ਨੰਬਰ ਸ਼ੀਸ਼ੀ।
ਅੱਛਾ,
ਇਹਦੇ ਨਾਲ ਮੰਨ ਕੇ ਚੱਲੋ ਜੇ ਆਪਣੀ ਗਾਂ ਦਾ ਪੱਚੀ ਲੀਟਰ ਦੁੱਧ ਹੈਗਾ, ਤਿੰਨ ਤੋਂ ਪੰਜ ਲੀਟਰ ਗਾਂ ਪਲੱਸ ਦੁੱਧ ਕਰ ਲੈਂਦੀ ਹੈ।
ਤਿੰਨ ਤੋਂ ਪੰਜ ਲੀਟਰ, ਠੀਕ ਠੀਕ ਲਾ ਲਓ,
ਪੰਜ ਲੀਟਰ, ਹਾਂਜੀ। ਨਹੀਂ ਨਹੀਂ ਜੀ, ਤਿੰਨ ਤੋਂ ਪੰਜ ਲੀਟਰ ਮਾਮੂਲੀ ਗੱਲ ਹੈ ਜੀ ਉਹ ਵੀ।
ਮਾਮੂਲੀ ਗੱਲ ਹੈ।
ਹਾਂਜੀ ਹਾਂਜੀ। ਸੱਜਰ ਗਾਂ ਨੂੰ ਸਿਰਫ ਵੀਹ ਵੀਹ ਐਮ ਐਲ ਦਿੰਦੇ ਰਹੇ ਆ ਤੇ ਉਹਦੇ ਕਾਰਨ ਦੁੱਧ 'ਚ ਵੀ ਕਾਫੀ ਫਰਕ ਪੈਂਦਾ।
ਅੱਛਾ
ਬਾਕੀ ਹੋਰ ਇਹਨਾਂ ਦੇ ਅਠਾਈ ਉਨੱਤੀ ਪ੍ਰੋਡਕਟ ਹੈਗੇ ਆ, ਸਾਰੇ ਯੂਜ਼ ਕਰਦੇ ਆ। ਪਸ਼ੂਆਂ ਦੀ ਰਿਪੀਟ ਕਿੱਟ ਵਗੈਰਾ ਜਿੰਨੇ ਵੀ ਆਉਂਦੇ ਆ ਉਹ ਸਾਰੇ ਹੀ ਟੋਟਲ ਬਹੁਤ ਲਾਜਵਾਬ ਉਹਨਾਂ ਦੇ ਹੈਗੀਆਂ।
ਜੀ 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 ਜੀ। ਅੱਛਾ, ਤੁਹਾਡੇ ਫਾਰਮ ਦੇ ਵਿੱਚ ਦੁੱਧ ਤੋਂ ਇਲਾਵਾ ਤੁਸੀਂ ਕਹਿ ਰਹੇ ਵੀ ਦੁੱਧ ਦੀ ਸਮੱਸਿਆ ਤਾਂ ਹੱਲ ਹੋ ਗਈ, ਕਿੰਨੇ ਟਾਈਮ 'ਚ ਹੱਲ ਹੋ ਗਈ ਸੀ ਦੁੱਧ ਦੀ ਸਮੱਸਿਆ?
ਨਹੀਂ ਸਰ, ਇਹਦਾ ਤਾਂ ਸਿੰਪਲ ਹੈ ਜੀ। ਮੰਨ ਕੇ ਚਲੋ ਸੱਜਰ ਸੂਆ ਕੋਈ ਵੀ ਆਪਣੇ ਕੋਲੇ ਹੈਗਾ ਗਾਂ, ਉਹਨੂੰ ਤੁਸੀਂ ਜਦੋਂ ਬੌਲਾ ਆਪਾਂ ਚੋਣੇ ਆ ਉਹਦਾ ਉਸੇ ਦਿਨ ਤੋਂ, ਮਤਲਬ ਕਿ ਜਦੋਂ ਫੀਡ ਵਗੈਰਾ ਖਾਣ ਲੱਗ ਪੈਂਦੀ ਆ ਤੇ ਉਸੇ ਦਿਨ ਤੋਂ ਇਹਨੂੰ ਸਟਾਰਟ ਕਰ ਦਿਓ ਤੇ ਫਰਕ ਪਾ ਜਾਂਦੀ ਹੈ ਜੀ।
ਠੀਕ ਹੈ, ਅੱਛਾ, ਇੱਥੇ ਦੱਸ ਸਕਦੇ ਹੋ ਕਿਸੇ ਗਾਂ ਨੂੰ ਜਿਹਨੂੰ ਫਰਕ ਪਿਆ?
ਹਾਂਜੀ, ਆ ਆਪਣੇ ਕੋਲੇ ਆ ਜੀ, ਆ ਜਾਓ ਤੁਹਾਨੂੰ ਦਿਖਾਉਣੇ ਆ ਜੀ।
ਜੀ ਜੀ ਜੀ। ਸੋ ਤੁਸੀਂ ਦੇਖੋ, ਦਿਖਾ ਰਹੇ ਨੇ, ਲਾਈਵ ਵੀ ਦਿਖਾਉਣਗੇ ਸਾਡੇ ਨਾਲ, ਸਾਡੇ ਨਾਲ ਨੇ ਜਿਹੜੇ, ਤੇ ਜਿਸ ਨੂੰ ਫਰਕ ਪਿਆ ਇਹ ਗਾਂ ਸੀ।
ਆ ਆ ਗਾਂ, ਹਾਂਜੀ, ਆ ਗਾਂ ਹੈਗੀ ਹੈ ਜੀ।
ਕੀ ਫਰਕ ਪਿਆ ਜੀ ਇਹਨੂੰ?
ਇਹ ਮੰਨ ਕੇ ਚੱਲੋ ਪਹਿਲਾਂ ਪੈਂਤੀ ਲੀਟਰ ਤੇ ਸੀਗੀ ਜੀ, ਹੁਣ ਇਹ ਚਾਲੀ ਪਲੱਸ ਕਰ ਗਈ ਹੈ ਜੀ ਦੁੱਧ।
ਠੀਕ ਹੈ।
ਹਾਂਜੀ, ਪਹਿਲਾਂ ਪੈਂਤੀ ਛੱਤੀ ਲੀਟਰ ਦਿੰਦੀ ਸੀਗੀ ਜੀ, ਹੁਣ ਇਹ ਚਾਲੀ ਪਲੱਸ ਦੇ ਕਰੀਬ ਹੈਗਾ ਦੁੱਧ।
ਕਿੰਨੇ ਕੁ ਦਿਨਾਂ ਚ ਫਰਕ ਪਿਆ ਇਹ?
ਇਹ ਸਰ ਹਫਤੇ ਦੇ ਵਿੱਚ ਪੈਣਾ ਸ਼ੁਰੂ ਹੋ ਜਾਂਦਾ, ਸਿਰਫ ਦੋ ਸ਼ੀਸ਼ੀਆਂ ਦਿੱਤੀਆਂ ਇਹਨੂੰ ਤੇ ਹਾਂਜੀ ਉਹਦੇ ਨਾਲ ਹੀ ਹੁਣ ਉਸ ਤੋਂ ਬਾਅਦ ਨਹੀਂ ਕੋਈ ਵੀ ਸ਼ੀਸ਼ੀ ਦਿੱਤੀ ਤੇ ਉੱਥੇ ਟਿਕਿਆ ਹੋਇਆ ਦੁੱਧ।
ਤੇ ਫਿਰ ਤੇ ਇਹ ਫਿਰ ਤਾਂ ਇਹ ਗੱਲ ਹੋਈ ਵੀ ਜਿਹੜਾ ਇਹ ਸ਼ੀਸ਼ੇ ਦੇ ਉੱਤੇ ਖਰਚਾ ਹੋਣਾ ਹੈ ਤੇ ਉਹ ਤਾਂ ਫਿਰ ਫ੍ਰੀ ਚ ਹੀ ਸਾਰਾ ਕੁਝ ਹੋ ਗਿਆ ਜਦੋਂ ਦੁੱਧ ਵੱਧ ਗਿਆ।
ਹਾਂਜੀ ਬਿਲਕੁਲ ਜੀ, ਚਾਰ ਸਾਢੇ ਚਾਰ ਸੌ ਰੁਪਏ ਦੀ ਆਉਂਦੀ ਹੈ ਜੀ ਹਰ ਇੱਕ ਇਹਨਾਂ ਦਾ ਪ੍ਰੋਡਕਟ ਹੈ ਜਿਹੜਾ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ ਹੀ ਆਉਂਦਾ ਹੈ ਜੀ, ਤੇ ਉਹ ਆਟੋਮੈਟਿਕ ਹੀ ਖਰਚਾ ਘੱਟ ਹੋ ਜਾਂਦਾ।
ਤਾਂ ਇੱਕ ਵਾਰ ਚ ਜੇ ਚਾਰ ਕਿਲੋ ਦੁੱਧ ਵੱਧ।
ਹਾਂਜੀ, ਉਹ ਤਾਂ ਸਹੀ ਗੱਲ ਹੈ, ਇੱਕ ਦਿਨ ਦੇ ਇੱਕ ਟਾਈਮ ਦੇ ਵਿੱਚ ਹੀ ਪੂਰਾ ਹੋ ਜਾਂਦਾ, ਮੰਨ ਕੇ ਚਲੋ ਚਾਰ ਕਿਲੋ ਵੱਧ ਗਿਆ ਤਾਂ ਹਾਂਜੀ ਇੱਕ ਦਿਨ ਦੇ ਵਿੱਚ ਹੀ ਖਰਚਾ ਤਾਂ ਆਪਣਾ ਕੱਢ ਜਾਂਦੀ ਹੈ ਜੀ।
ਜੀ ਜੀ ਜੀ।
ਹਾਂਜੀ
ਅੱਛਾ, ਤੇ ਤੁਸੀਂ ਦੱਸ ਰਹੇ ਸੀ ਕਿ ਮਸਟੈਟਸ ਦੀ ਵੀ ਪ੍ਰੋਬਲਮ ਨਾਲ ਦੋ ਦੋ ਚਾਰ ਚਾਰ ਹੋਣਾ ਪਿਆ ਤੁਹਾਨੂੰ ਇੱਥੇ ਪਹਿਲਾਂ।
ਹਾਂਜੀ, ਉਹ ਹਰੇਕ ਫਾਰਮ ਦੇ ਵਿੱਚ ਹੈ ਜੀ, ਉਹ ਯੂਜ਼ ਨਹੀਂ ਕੋਈ ਕਰਦਾਗਾ, ਉਹਨਾਂ ਵਾਸਤੇ ਇਹਨਾਂ ਦੀ ਇੱਕ ਨੰਬਰ ਦਵਾਈ ਆਉਂਦੀ ਹੈ ਜੀ। ਉਹ ਮੰਨ ਕੇ ਚੱਲੋ ਕਿਸੇ ਵੀ ਉਹ ਸ਼ਰਤੀਆ ਜਿਹਨੂੰ ਕਹਿ ਦਿੰਦੇ ਆਪਾਂ ਇਲਾਜ ਹੈ ਜੀ, ਸਿਰਫ ਤੁਸੀਂ ਇੱਕ ਦਿਨ ਹੀ ਦਿਓ ਉਹਨੂੰ, ਸੁਬਾਹ ਛੱਡੀਆਂ ਆਉਂਦੀਆਂ ਮੰਨ ਕੇ ਚੱਲੋ ਦੁੱਧ ਦੇ ਵਿੱਚ ਜਾਂ ਮਸਟੈਟਸ ਹੈ, ਤੇ ਉਹ ਸ਼ਾਮ ਨੂੰ ਹੀ ਤੁਹਾਨੂੰ ਫਰਕ ਪੈਣਾ ਮਹਿਸੂਸ ਹੋ ਜਾਊਗਾ, ਅਗਲੇ ਦਿਨ ਹੀ ਬਿਲਕੁਲ ਉਹ ਠੀਕ ਹੋ ਜਾਊਗੀ।
ਜੀ ਜੀ
ਹਾਂਜੀ, ਬਾਹਲਾ ਕੋਈ ਲੰਮੀ ਚੌੜੀ ਨਹੀਂ, ਉਹ ਸ਼ੀਸ਼ੀ ਪਈ ਆਪਣੇ ਕੋਲੇ, ਅੱਧੀ ਵੀ ਨਹੀਂ ਲੱਗਦੀ ਗੀ ਜੇ ਅਸੀਂ ਤੁਰੰਤ ਇਲਾਜ ਕਰਦੇ ਹਾਂ ਤਾਂ ਮੌਕੇ ਤੇ।
ਜੀ ਜੀ।
ਹਾਂਜੀ
ਅੱਛਾ, ਇੱਕ ਗੱਲ ਹੋਰ ਦੱਸੋ, ਜਿਹੜੇ ਸਾਡੇ ਕਿਸਾਨ ਭਰਾ ਹੈਗੇ ਨੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ ਔਰ ਆਪਣੇ ਦੁੱਧ ਦੀ ਪ੍ਰੋਡਕਸ਼ਨ ਨੂੰ ਲੈ ਕੇ ਬੜੇ ਪਰੇਸ਼ਾਨ ਨੇ, ਉਹ ਕਹਿੰਦੇ ਵੀ ਅਸੀਂ ਚਾਹੇ ਜਰਸੀ ਲੈ ਕੇ ਆਂਦੀ ਸੀ, ਚਾਹੇ ਅਸੀਂ ਅਮਰੀਕਨ ਬਰੀਡ ਤਿਆਰ ਕਰਵਾਈ, ਜਿੰਨਾ ਅਸੀਂ ਸੋਚਿਆ ਸੀ ਦੁੱਧ ਓਨਾ ਮਿਲ ਨਹੀਂ ਰਿਹਾ।
ਹਾਂਜੀ ਕਾਰਨ ਇਉਂ ਹੈ ਜੀ ਇਹਦਾ, ਮੰਨ ਕੇ ਚੱਲੋ ਹੁਣ ਸੱਜਰ ਗਾਂ ਕੋਈ ਵੀ ਸੂਈ ਆ, ਉਹਨੂੰ ਮਸਟੈਟਸ ਦੀ ਪ੍ਰੋਬਲਮ ਆ ਗਈ, ਆਪਾਂ ਡਾਕਟਰ ਤੋਂ ਟੀਕੇ ਲਵਾ ਲਏ, ਘੱਟ ਤੋਂ ਘੱਟ ਚਾਰ ਪੰਜ ਲੀਟਰ ਤਾਂ ਉਹ ਟੀਕਿਆਂ ਨੇ ਸੁਕਾ ਦੇਣਾ ਦੁੱਧ।
ਹਾਂਜੀ,
ਠੀਕ ਹੈ ਜੀ। ਹਾਂਜੀ, ਕਿਉਂ ਗਰਮ ਹੁੰਦੇ ਆ ਇੰਜੈਕਸ਼ਨ, ਉਹ ਟੀਕਿਆਂ ਨਾਲ ਫਰਕ ਪੈ ਜਾਣਾ। ਜੇ ਆਪਾਂ ਉਹਨੂੰ ਇੱਕ ਨੰਬਰ ਦਵਾਈ ਦਈਏ ਮੌਕੇ ਤੇ, ਉਹ ਦੁੱਧ ਬਿਲਕੁਲ ਵੀ ਫਰਕ ਨਹੀਂ ਪਾਉਂਦੀ ਗੀ। ਹਾਂਜੀ, ਤੇ ਉਹਦੇ ਨਾਲ ਆਪਾਂ ਜੇ ਆਹ ਦਸ ਨੰਬਰ ਸ਼ੁਰੂ ਕਰਦੇ ਹਾਂ ਤੇ ਆਟੋਮੈਟਿਕਲੀ ਜਿਹੜਾ ਟੀਕਿਆਂ ਨੇ ਦੁੱਧ ਸੁਕਾਉਣਾ ਸੀਗਾ ਤੇ ਉਹਦਾ ਉਲਟਾ ਮਤਲਬ ਕਿ ਉਹ ਵਧਣਾ ਸ਼ੁਰੂ ਹੋ ਜਾਂਦਾ ਦੁੱਧ। ਹਾਂਜੀ, ਇਹ ਟੀਕਿਆਂ ਤੋਂ ਨੋ ਐਂਟਰੀ ਹੋ ਜਾਂਦੀ ਹੈ ਡਾਕਟਰ ਦੀ। ਮੈਨੂੰ ਪੰਜ ਸਾਲ ਹੋ ਗਏ ਘਰ ਦੇ ਵਿੱਚ ਵੀ ਮੈਂ ਇਹਨਾਂ ਦੇ ਪ੍ਰੋਡਕਟ ਯੂਜ਼ ਕਰਦਾ, ਸਿਰਫ ਏ ਆਈ ਵਾਸਤੇ ਹੀ ਡਾਕਟਰ ਬੁਲਾਉਣਾ, ਨਹੀਂ ਤਾਂ ਮਾਲਕ ਦੀ ਕਿਰਪਾ ਮੈਂ ਇਹਨਾਂ ਦੇ ਪ੍ਰੋਡਕਟ ਹੀ ਯੂਜ਼ ਕਰਕੇ ਤੇ ਆਪਦੇ ਪਸ਼ੂ ਹਾਲ ਦੀ ਘੜੀ ਤੰਦਰੁਸਤ ਨੇ।
ਮਤਲਬ ਤੁਸੀਂ ਆਪਣੇ ਡਾਕਟਰ ਆਪ ਬਣੇ ਹੋਏ ਹੋ।
ਹਾਂ ਹਾਂ ਹਾਂ, ਬਸ ਏ ਆਈ ਦਾ ਟਰੀਟਮੈਂਟ ਕਰ ਲਿਆ ਤੇ ਆਪ ਬਣ ਜਾਂਗੇ, ਕੋਸ਼ਿਸ਼ ਜਾਰੀ ਹੈ ਆਪਣੀ। ਹਾਂਜੀ ਹਾਂਜੀ।
ਜੀ ਜੀ ਜੀ। ਸੋ ਸਾਡੇ ਨਾਲ ਇੱਥੇ ਵੈਟਨਰੀ ਡਾਕਟਰ ਡਾਕਟਰ ਲਵਪ੍ਰੀਤ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਫਿਰ ਤੁਹਾਡਾ ਤਾਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਤੁਹਾਡਾ ਵੀ ਜੀ ਬਹੁਤ ਬਹੁਤ ਜੀ।
ਅੱਛਾ, ਤੁਹਾਡੀ ਤਾਂ ਫਿਰ ਕਹਿੰਦੇ ਵੀ ਐਂਟਰੀ ਹੁਣ ਜਿਹੜੇ ਜਿਹੜੇ ਫਾਰਮਾਂ ਦੇ ਵਿੱਚ ਡਾਕਟਰ ਬੀਐਸਕੇ ਜਾ ਰਿਹਾ, ਵੈਟਰਨਰੀ ਡਾਕਟਰਾਂ ਦੀ ਐਂਟਰੀ ਬੰਦ ਹੋ ਰਹੀ ਹੈ ਹੌਲੀ ਹੌਲੀ। ਠੀਕ ਗੱਲ ਹੈ?
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਬਹੁਤ ਫਰਕ ਪੈ ਰਿਹਾ ਜੀ।
ਅੱਛਾ। ਹੂੰ ਹੂੰ
ਜਿਵੇਂ ਜਿਵੇਂ ਵੀਰ ਜੀ ਦੱਸ ਹੀ ਰਹੇ ਸੀ ਤੁਹਾਨੂੰ, ਜਿਵੇਂ ਜਿਵੇਂ ਇਹਨਾਂ ਦੇ ਪ੍ਰੋਡਕਟ ਆ ਰਹੇ ਜੀ, ਸਾਰੀਆਂ ਬਿਮਾਰੀਆਂ ਉੱਪਰ ਆ ਰਹੇ ਜੀ ਤੇ ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ।
ਹੂੰ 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 ਹੂੰ।
ਫਿਰ ਸਾਡੀ ਤਾਂ ਐਂਟਰੀ ਫਿਰ ਤੁਹਾਨੂੰ ਪਤਾ ਘਟੂਗੀ ਜੀ।
ਅੱਛਾ ਲਾਡੀ ਜੀ, ਜਿਹੜੇ ਇੱਥੇ ਕਿਹੜੇ ਕਿਹੜੇ ਇਸ ਏਰੀਏ 'ਚ ਤੁਸੀਂ ਦੇਖ ਰਹੇ ਹੋ, ਕੋਰ ਸਿੰਘ ਵਾਲਾ, ਡਿਸਟ੍ਰਿਕਟ ਫਿਰੋਜ਼ਪੁਰ ਦੇ ਨੇੜੇ ਤੇੜੇ, ਫਜ਼ਲਕਾ ਤੱਕ ਤੁਸੀਂ ਤੁਹਾਡੇ ਨੁਸਖੇ ਫਾਰਮੂਲੇ ਇੱਥੇ ਤੁਸੀਂ ਦਿੰਦੇ ਹੋ, ਤੇ ਕਿਹੜੀ ਪ੍ਰੋਬਲਮਾਂ ਜ਼ਿਆਦਾ ਨੇ ਇੱਥੇ ਫਾਰਮਰਾਂ ਨੂੰ, ਖਾਸ ਕਰਕੇ ਦੁੱਧ ਨਾਲ ਸੰਬੰਧਿਤ?
ਮੁਸਟੈਟਿਸ ਵਗੈਰਾ ਜ਼ਿਆਦਾ ਜੀ।
ਅੱਛਾ, ਮਸਟਾਈਟਸ ਜ਼ਿਆਦਾ।
ਹਾਂ, ਉਹ ਜ਼ਿਆਦਾ ਹੋ ਜਾਣਾ। ਜਿਵੇਂ ਮੰਨ ਲਓ ਮੌਸਮ ਖਰਾਬ ਹੋਇਆ ਜੀ, ਉਹਨੇ ਆਉਣਾ ਹੀ ਆਉਣਾ ਜੀ।
ਠੀਕ ਹੈ, ਹਾਂਜੀ, ਠੀਕ ਹੈ।
ਹਾਂ, ਉਹਦੇ ਵਿੱਚ ਬਹੁਤ ਜ਼ਿਆਦਾ ਆਉਣ ਦੇ ਚਾਂਸ ਹੋ ਜਾਂਦੇ ਆ।
ਹੂੰ ਹੂੰ ਹੂੰ। ਫਿਰ ਉਹਨਾਂ ਨੂੰ ਕੀ ਰეკਮੈਂਡ ਕਰਦੇ ਹੋ ਤੁਸੀਂ?
ਹਾਂ, ਮੁਸ ਫਿਰ ਇਹੀ ਇਹਨਾਂ ਦੀ ਇੱਕ ਨੰਬਰ ਆਉਂਦੀ ਹੈ ਜੀ ਤੇ ਇੱਕ ਅੱਠ ਨੰਬਰ ਆਉਂਦੀ ਹੈ ਜੀ।
ਠੀਕ ਹੈ, ਠੀਕ ਹੈ
ਇਹ ਰეკਮੈਂਡ ਕਰਾਉਣੇ ਆ, ਵੀਹ ਐਮ ਐਲ ਸੁਬਾਹ ਤੇ ਵੀਹ ਐਮ ਐਲ ਸ਼ਾਮੀ, ਉਹਦੇ ਨਾਲ ਬਹੁਤ ਅਸਰ, ਕਾਫੀ ਫਰਕ ਪੈਣਾ ਸ਼ੁਰੂ ਹੋ ਜਾਂਦਾ ਜੀ।
ਜੀ ਜੀ ਜੀ। ਹੂੰ ਹੂੰ।
ਹਾਂਜੀ,
ਅੱਛਾ, ਤੇ ਫਿਰ ਲਵਪ੍ਰੀਤ ਜੀ, ਇੱਕ ਹੋਰ ਬੜਾ ਅਹਿਮ ਮਸਲਾ ਹੈ, ਤੇ ਜਿਹੜੇ ਇਸ ਵੇਲੇ ਤੁਹਾਨੂੰ ਲੋਕ ਵੇਖ ਰਹੇ ਨੇ, ਦੁੱਧ ਦੀ ਪ੍ਰੋਡਕਸ਼ਨ ਤੋਂ ਪਰੇਸ਼ਾਨ ਨੇ ਯਾਰ ਵੀ ਅਸੀਂ ਜੋ ਸੋਚਿਆ ਸੀ, ਕਦੇ ਕਿਸੇ ਬਿਮਾਰੀ ਨਾਲ, ਕਦੇ ਮਸਟਾਈਟਸ ਨਾਲ, ਕਦੇ ਬੰਨ੍ਹਣ ਲੱਗਣ ਨਾਲ, ਕਦੇ ਪਸ਼ੂ ਦੀ ਖੁਰਾਕ ਨਾ ਸਹੀ ਤਰੀਕੇ ਨਾਲ ਪਚ ਪਚ ਨਹੀਂ ਰਹੀ, ਤੇ ਉਹ ਦੁੱਧ ਦੀ ਪ੍ਰੋਡਕਸ਼ਨ ਤੋਂ ਪਰੇਸ਼ਾਨ ਨੇ। ਉਹ ਕਹਿੰਦੇ ਅਸੀਂ ਸੋਚਿਆ ਸੀ ਤੇ ਵੀਹ ਲੀਟਰ ਤੇ ਮਿਲ ਰਿਹਾ ਸਾਨੂੰ ਅਠਾਰਾਂ ਲੀਟਰ, ਸੋਚਿਆ ਸੀ ਅਸੀਂ ਪੱਚੀ ਲੀਟਰ ਤੇ ਮਿਲ ਰਿਹਾ ਸਾਨੂੰ ਵੀਹ ਲੀਟਰ, ਤੇ ਪੰਜ ਲੀਟਰ ਦਾ ਉਹਨਾਂ ਦਾ ਨੁਕਸਾਨ ਸਿੱਧਾ ਸਿੱਧਾ ਹੀ ਹੋ ਰਿਹਾ। ਉਹਨਾਂ ਨੂੰ ਫਿਰ ਤੁਸੀਂ ਕੀ ਕਹੋਗੇ ਇਸ ਵੇਲੇ? ਕੋਈ ਘਰੇਲੂ ਨੁਸਖਾ ਹੈ ਇਸ ਉਸ ਚੀਜ਼ ਨੂੰ ਵਧਾਉਣ ਵਾਲਾ?
ਘਰੇਲੂ ਨੁਸਖਾ ਜੀ ਹੁਣ ਜਿਵੇਂ ਤੁਹਾਨੂੰ ਦੱਸਿਆ ਜੀ, ਇਹਨਾਂ ਨੇ ਡਾਕਟਰ ਸਾਹਿਬ ਦੀ ਆਈ ਹੈ, ਡਾਕਟਰ ਬੀ ਐਸ ਕੇ ਇਹਨਾਂ ਦਾ ਆਈ ਆ ਜੀ ਆਪਣਾ, ਤੁਹਾਨੂੰ ਪ੍ਰੋਡਕਟ ਉਹਨੇ ਵਿਖਾਇਆ ਸੀ ਉਹਨਾਂ ਨੇ ਜੀ, ਤੇ ਬਹੁਤ ਵਧੀਆ ਉਹਨਾਂ ਨੇ ਯੂਜ਼ ਕੀਤਾ ਚਾਰ ਪੰਜ ਦਿਨ ਤੋਂ ਤੇ ਬੜਾ ਵਧੀਆ ਇਹਨਾਂ ਨੂੰ ਲੱਗਾ ਵੀ ਚੰਗੇ ਵਧੀਆ ਰਿਜ਼ਲਟ ਆ ਰਹੇ।
ਹੂੰ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ। ਜੀ ਜੀ ਜੀ। ਤੇ ਜਿਹੜੇ ਕਿਸਾਨ ਇਸ ਵੇਲੇ ਡਾਕਟਰ ਸਾਹਿਬ ਤੁਹਾਨੂੰ ਵੇਖ ਰਹੇ ਨੇ, ਉਹਨਾਂ ਨੂੰ ਕਿਹੜੀ ਚੀਜ਼ ਦਾ ਤੁਸੀਂ ਸਭ ਤੋਂ ਵੱਧ ਖਿਆਲ ਰੱਖਣ ਨੂੰ ਕਹੋਗੇ? ਪੂਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਜਿੱਥੇ ਵੀ ਸਾਡਾ ਪੰਜਾਬੀ ਭਾਈਚਾਰਾ ਵੱਸਦਾ, ਜਿਨ੍ਹਾਂ ਨੂੰ ਜੋ ਐਨੀਮਲ ਦਾ ਕੰਮ ਕਰਦਾ ਜਾਂ ਡਾਇਰੀ ਫਾਰਮਿੰਗ ਦਾ ਕੰਮ ਕਰਦਾ, ਸਭ ਤੋਂ ਵੱਧ ਧਿਆਨ ਰੱਖਣ ਯੋਗ ਗੱਲ ਤੁਹਾਡੇ ਮੁਤਾਬਕ ਕਿਹੜੀ ਹੁੰਦੀ ਹੈ?
ਸਾਡੇ ਤੇ ਇਹੋ ਹੀ ਆ ਜੀ ਵੀ ਇਹਨਾਂ ਦੀ ਦੇਖਭਾਲ ਜੀ ਮੇਨ, ਇਹਨਾਂ ਤੇ ਨਿਗਾਹ ਰਹਿਣੀ, ਪਸ਼ੂਆਂ ਤੇ ਨਿਗਾਹ ਰਹਿਣੀ ਕਿ ਪਸ਼ੂ ਕੀ ਕਰ ਰਿਹਾ, ਕਿੰਨਾ ਖਾ ਰਿਹਾ, ਕਿੰਨਾ ਪੀ ਰਿਹਾ, ਠੀਕ ਹੈ ਨਾ।
ਜੀ। ਹੂੰ, ਠੀਕ ਹੈ।
ਤੇ ਮੇਨ ਇਹਨਾਂ ਦੀ ਇਹੋ ਹੀ ਹੁੰਦੀ ਹੈ ਜੀ ਵੀ ਇਹਨਾਂ ਦੇ ਲਈ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਆ।
ਹੂੰ ਹੂੰ,
ਜੇ ਜ਼ਿਆਦਾ ਵਧੀਆ ਧਿਆਨ ਦੇਂਗਾ ਤੇ ਫਿਰ ਦੁੱਧ ਪ੍ਰੋਡਕਸ਼ਨ ਤਾਂ ਵੱਧਦੀ ਵੱਧਦੀ ਹੈ ਜੀ, ਠੀਕ ਹੈ ਨਾ।
ਠੀਕ ਹੈ। ਹੂੰ ਹੂੰ।
ਤੇ ਉਸ ਚੀਜ਼
ਤੁਸੀਂ ਗੱਲ ਕਰ ਰਹੇ ਸੀ ਕਿ ਜਿਨ੍ਹਾਂ ਨੂੰ ਪਸ਼ੂਆਂ ਨਾਲ ਪਿਆਰ ਹੈ, ਆਪਣੀ ਡੈਰੀ ਫਾਰਮਿੰਗ ਨਾਲ ਪਿਆਰ ਹੈ, ਉਹ ਸੂਈਆਂ ਨਹੀਂ ਲਾਉਂਦਾ।
ਹਾਂਜੀ, ਇਹ ਤਾਂ ਚਲੋ ਫਰਕ ਹੈਗਾ ਜੀ, ਪਿਆਰ ਹੈਗਾ ਜੀ, ਚਲੋ ਜ਼ਿਆਦਾ ਪਸ਼ੂਆਂ ਦੇ ਵਿੱਚ ਬਹੁਤ ਜ਼ਿਆਦਾ ਮੈਨੂੰ ਤਾਂ ਸ਼ੁਰੂ ਤੋਂ ਹੀ ਹੈਗਾ ਜੀ, ਠੀਕ ਹੈ ਨਾ ਜੀ।
ਹੂੰ ਹੂੰ ਹੂੰ,
ਜਦੋਂ ਦੇ ਚਲੋ ਕਰਦੇ ਪਏ ਪ੍ਰੈਕਟਿਸ ਉਸ ਹਿਸਾਬ ਨਾਲ ਜੀ, ਤੇ ਬਹੁਤ ਲਗਾ ਜੀ ਇਹਨਾਂ ਨਾਲ ਆਪਾਂ ਨੂੰ ਪਸ਼ੂਆਂ ਨੂੰ।
ਠੀਕ ਹੈ। ਹੂੰ ਹੂੰ ਹੂੰ। ਸੂਈਆਂ ਤੋਂ ਕਿਵੇਂ ਬਚਾਇਆ ਜਾਵੇ?
ਸੂਈਆਂ ਤਾਂ ਫਿਰ ਐਵੇਂ ਹੀ ਹੈ ਜੀ, ਜਿਵੇਂ ਤੁਹਾਡੇ ਆ ਗਿਆ ਜੀ ਆ ਪ੍ਰੋਡਕਟ ਆਇਆ ਜੀ ਇੱਕ ਨੰਬਰ ਤੇ ਅੱਠ ਨੰਬਰ, ਇਹ ਬਹੁਤ ਵਧੀਆ ਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਜਦੋਂ ਅੱਜ ਦੇਣਾ ਸ਼ੁਰੂ ਕਰੋ ਤਿੰਨਾਂ ਚਾਰਾਂ ਦਿਨਾਂ ਤੱਕ ਅਸਰ ਵਿਖਾਉਣਾ ਸ਼ੁਰੂ ਕਰ ਦਿੰਦਾ ਜੀ।
ਮਤਲਬ ਸਾਰੀ ਟੈਨਸ਼ਨ ਹੈਗੀ ਹੈ ਜਿਹੜੀ ਉਹ ਡਾਕਟਰਾਂ ਲਈ ਜਿੰਨੀ ਟੈਨਸ਼ਨ ਜਾਂ ਤੁਹਾਨੂੰ ਪਹਿਲਾਂ ਜਿੰਨੀ ਟੈਨਸ਼ਨ ਹੁੰਦੀ ਸੀ ਕਿਸਾਨ ਦੀ, ਉਹ ਸਾਰੀ ਡਾਕਟਰ ਬੀਐਸਕੇ ਦੇ ਨੁਸਖਿਆਂ ਨੇ ਲੈ ਲਈ ਹੈ ਹੁਣ।
ਹਾਂਜੀ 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 ਹਾਂਜੀ, ਹਾਂ ਲੈ ਲਈ ਹੈ ਜੀ, ਲੈ ਲਈ, ਵਾਕਈ ਸਹੀ ਗੱਲ ਹੈ ਜੀ।
ਜੀ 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 ਜੀ। ਚਲੋ, ਬਹੁਤ
ਹਾਂ, ਕਾਫੀ।
ਵਧੀਆ ਰਿਜ਼ਲਟ ਆ ਰਿਹਾ ਜੀ।
ਜੀ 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 ਲਵਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕੁਝ ਕੁ ਹੋਰ ਲੋਕ ਵੀ ਹੈਗੇ ਨੇ ਜਿਹੜੇ ਖਾਸ ਕਰਕੇ ਇਸ ਫਾਰਮ ਨੂੰ ਦੇਖਣ ਆਏ ਨੇ ਕਿ ਕਿਵੇਂ ਇਸ ਥਾਂ ਦੇ ਉੱਤੇ ਲਗਾਤਾਰ ਹੈਗਾ ਜਿਹੜਾ ਦੁੱਧ ਦੀ ਮਿਲਕ ਦੀ ਪ੍ਰੋਡਕਸ਼ਨ ਹੈਗੀ ਉਹ ਵੱਧ ਰਹੀ ਹੈ। ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸੋ ਨਾ ਸਿਰਫ ਕਿਸਾਨ, ਇੱਥੇ ਜਿਹੜੇ ਵੈਟਰਨਰੀ ਪ੍ਰੈਕਟਿਸ ਕਰਦੇ ਸਾਡਾ ਡਾਕਟਰ ਭਾਈਚਾਰਾ ਹੈਗਾ, ਉਹ ਵੀ ਇੱਥੇ ਖਾਸ ਕਰਕੇ ਦੇਖਣ ਆਉਂਦੇ ਨੇ ਕਿ ਕਿਵੇਂ ਜਿਹੜੀਆਂ ਵੀਹ ਵੀਹ ਕਿਲੋ ਵੀਹ ਵੀਹ ਲੀਟਰ ਵਾਲੀਆਂ ਜਿਹੜੀਆਂ ਗਈਆਂ ਹੈਗੀਆਂ ਨੇ, ਪੱਚੀ ਲੀਟਰ ਤੇ ਕਿਵੇਂ ਪਹੁੰਚ ਜਾਂਦੇ ਨੇ ਕੁਝ ਹੀ ਦਿਨਾਂ 'ਚ। ਸਾਡੇ ਨਾਲ ਵੈਟਰਨਰੀ ਪ੍ਰੈਕਟਿਸ ਕਰਦੇ ਡਾਕਟਰ ਕੁਲਦੀਪ ਜੀ ਨੇ। ਕੁਲਦੀਪ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV punjabi ਤੇ।
ਧੰਨਵਾਦ ਜੀ।
ਅੱਛਾ ਅੱਛਾ, ਕੀ ਕੀ ਦੇਖਣ ਆਏ ਹੋ ਤੁਸੀਂ ਖਾਸ ਕਰਕੇ ਅੱਜ ਇਹਨਾਂ ਦੇ ਫਾਰਮ ਤੇ ਆਏ ਹੋ ਤੁਸੀਂ, ਡੈਰੀ ਤੇ?
ਹਾਂਜੀ, ਨਹੀਂ, ਇਹ ਦਲਜੀਤ ਸਿੰਘ ਮੇਰੇ ਮਿੱਤਰ ਹੈ, ਮੈਂ ਅਕਸਰ ਹੀ ਇਹਨਾਂ ਕੋਲੇ ਆਉਂਦਾ ਰਹਿੰਦਾ ਤੇ ਬਾਕੀ ਇਹਨਾਂ ਨਾਲ ਮੇਰਾ ਬਹੁਤ ਪਿਆਰ ਹੈ।
ਠੀਕ ਹੈ,
ਫਾਰਮ ਤੇ ਮੈਂ ਆਉਣ ਜਾਣ ਬਣਿਆ ਰਹਿੰਦਾ ਤੇ ਬੜਾ ਵਧੀਆ ਫਾਰਮ ਦਾ ਇਹਨਾਂ ਦਾ ਸਿਸਟਮ ਹੈ।
ਠੀਕ ਹੈ,
ਗਾਵਾਂ ਬੜੀਆਂ ਅੱਛੀਆਂ ਇਹਨਾਂ ਕੋਲੇ, ਦੁੱਧ ਦੀ ਪ੍ਰੋਡਕਸ਼ਨ ਬਹੁਤ ਵਧੀਆ ਇਹਨਾਂ ਦੀ। ਤੇ ਬਾਕੀ ਇਹਨਾਂ ਮੈਂ ਪ੍ਰੈਕਟਿਸ ਕਰਦਾ ਜਿਵੇਂ ਬੀ ਐਸ ਕੇ, ਇਹ ਮੈਨੂੰ ਦੱਸਦੇ ਹੁੰਦੇ, ਮੈਂ ਕਹਿੰਦਾ ਯਾਰ ਤੂੰ ਚਾਹ ਪਿਲਾਉਣ ਵਾਸਤੇ ਬੁਲਾ ਲੈਂਦਾ ਤੇ ਟੀਕੇ ਟੂਕੇ ਵੀ ਲਵਾ ਲਿਆ ਕਰ ਸਾਡੇ ਤੋਂ। ਇਹ ਕਹਿੰਦਾ ਯਾਰ ਮੈਂ ਟੀਕੇ ਤਾਂ ਲਵਾ ਲਿਆ ਕਰ ਪਰ ਸਾਨੂੰ ਜ਼ਰੂਰਤ ਨਹੀਂ ਕਹਿੰਦਾ ਪੈਂਦੀ। ਮੈਂ ਕਿਹਾ ਵੀ ਕੀ ਕਾਰਨ ਕੀ ਹੈ? ਉਹ ਕਹਿੰਦਾ ਵੀ ਸਾਡੇ ਕੋਲੇ ਇੱਕ ਡਾਕਟਰ ਹੈਗਾ ਬੀ ਐਸ ਕੇ।
ਅੱਛਾ ਜੀ,
ਮੈਂ ਕਿਹਾ ਚਲੋ, ਮੈਂ ਵੈਸੇ ਵਰਤਿਆ ਨਹੀਂ, ਮੇਰਾ ਮਿੱਤਰ ਹੈ, ਮੈਂ ਤੇ ਵਿਸ਼ਵਾਸ ਕਰਦਾ ਵੀ ਜੇ ਇਹਨੂੰ ਕੋਈ ਪ੍ਰੋਬਲਮ ਹੋਵੇ ਤਾਂ ਮੈਨੂੰ ਜ਼ਰੂਰ ਦੱਸਦਾ।
ਠੀਕ ਹੈ,
ਤੇ ਦਰਅਸਲ ਇਹ ਰਿਜ਼ਲਟ ਇਹਨੇ ਲਿਆ ਤੇ ਵਧੀਆ, ਤੇ ਮੈਨੂੰ ਚਾਹ ਵਾਸਤੇ ਜਾਂ ਏ ਆਈ ਵਾਸਤੇ ਹੀ ਬੁਲਾਉਂਦਾ। ਹਾਂਜੀ ਹਾਂਜੀ ਹਾਂਜੀ।
ਮਤਲਬ ਟੀਕੇ ਵਾਸਤੇ ਨਹੀਂ?
ਨਾ ਨਾ, ਟੀਕਿਆਂ ਵਾਸਤੇ ਨਹੀਂ ਬੁਲਾਉਂਦਾ। ਮੈਂ ਤਾਂ ਕਦੇ ਕਦੇ ਚੋਰੀ ਦੇਖਦਾ ਸੀ ਕਿ ਸ਼ਾਇਦ ਡਾਕਟਰ ਤਾਂ ਨਹੀਂ ਹੋਰ ਸਦਾਉਂਦਾ, ਪਰ ਨਹੀਂ, ਇਹਨੂੰ ਇਹਦੇ ਵਧੀਆ ਰਿਜ਼ਲਟ ਮਿਲੇ ਆ ਤੇ ਮਤਲਬ ਸੋਹਣਾ ਇਹਦਾ ਕਾਰੋਬਾਰ ਹੈ ਤੇ ਮਤਲਬ ਵਧੀਆ ਰਿਜ਼ਲਟ ਮਿਲੇ ਇਹਨੂੰ ਤੇ ਮਸਟਾਈਟਸ ਹੈ ਨਹੀਂ ਇਹਦੇ ਫਾਰਮ ਤੇ।
ਅੱਛਾ, ਦੁੱਧ ਦੀ ਪ੍ਰੋਡਕਸ਼ਨ ਬਾਬਤ ਕੀ ਗੱਲਾਂ ਕਰਦੇ ਸੀ, ਵਧੀਆ ਅੱਗੇ ਨਾਲੋਂ?
ਬਿਲਕੁਲ ਵਧੀਆ ਜੀ, ਬਿਲਕੁਲ ਵਧੀਆ ਹੈ। ਇਹਦੇ ਕੋਲੇ ਅੱਛੀਆਂ ਗਾਵਾਂ, ਮਤਲਬ ਚਾਲੀ ਚਾਲੀ ਲੀਟਰ ਤੱਕ ਵੀ ਇਹਦੇ ਕੋਲੇ ਵਧੀਆ ਮਤਲਬ ਹੈਗਾ, ਦੁੱਧ ਦੀ ਪ੍ਰੋਡਕਸ਼ਨ ਬਹੁਤ ਅੱਛੀ ਹੈ ਜੀ।
ਜੀ ਜੀ
ਹਾਂਜੀ ਵਧੀਆ।
ਉਹ ਸਾਰੇ ਸੀਮਨ ਆਪਣੇ ਜਿੰਨੇ ਵੀ ਏ ਆਈ ਕਰਦੇ ਆ ਇਹਨਾਂ ਨੇ ਕੀਤੇ। ਆਪਣੇ ਕੋਲੇ ਚਾਲੀ ਪਲੱਸ ਵਾਲੀਆਂ ਗਾਵਾਂ ਜਿੰਨੇ ਵੀ ਸੀਮਨ ਧਰਦੇ ਆ, ਮੈਂ ਕਿਸੇ ਹੋਰ ਤੋਂ ਨਹੀਂ ਯੂਜ਼ ਕੀਤੇ, ਇਹੀ ਮੇਰੇ ਫਾਰਮ ਤੇ ਆਉਂਦੇ ਆ ਤੇ ਵਧੀਆ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਛ। ਹਾਂਜੀ,
ਨਹੀਂ ਨਹੀਂ, ਬਿਲਕੁਲ ਜੀ, ਪ੍ਰੋਡਕਸ਼ਨ ਬਹੁਤ ਅੱਛੀ ਹੈ ਜੀ ਇਹਨਾਂ ਦੀ।
ਅੱਛਾ, ਤੇ ਫਿਰ ਤੁਸੀਂ ਕਹਿ ਰਹੇ ਵੀ ਜਿਵੇਂ ਤੁਹਾਡੇ ਦੋਸਤ ਦੇ ਫਾਰਮ ਦੀ ਜ਼ਿੰਦਗੀ ਬਦਲੀ ਹੈ, ਅਸੀਂ ਫਾਰਮ ਦੀ ਜ਼ਿੰਦਗੀ ਕਹਾਂਗੇ, ਇਹਨਾਂ ਦੀ ਲਾਈਫ ਜਿਵੇਂ ਚੇਂਜ ਹੋਈ ਹੈ, ਤੇ ਤੁਸੀਂ ਕੀ ਕਹੋਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਹੁਤ ਵਧੀਆ ਜੀ ਲਾਈਫ। ਦਰਅਸਲ ਐਲੋਪੈਥੀ ਜਿਨ ਮੈਡੀਸਨ ਮਤਲਬ ਉਹਨਾਂ ਤੋਂ ਇਹਦਾ ਬਚਾਅ ਹੋਇਆ। ਜਿਵੇਂ ਮਹਿੰਗੀ ਮਸਟਾਈਟਸ ਆਉਂਦੀ ਹੈ, ਪੰਜ ਪੰਜ ਛੇ ਛੇ ਹਜ਼ਾਰ ਰੁਪਏ ਲੱਗ ਜਾਂਦਾ, ਤੇ ਉਹਦੇ ਤੋਂ ਇਹਦਾ ਬਚਾਅ ਹੋਇਆ ਤੇ ਮਸਟਾਈਟਸ ਤੋਂ ਛੁਟਕਾਰਾ ਵੀ ਹੋਇਆ। ਹਾਂਜੀ, ਤੇ ਮਤਲਬ ਬਹੁਤ ਵਧੀਆ ਜੀ।
ਸਟੇਟਸ ਕਰਕੇ ਤਾਂ ਜ਼ਿਆਦਾ ਕਿਸਾਨ ਹੈਗੇ ਨੇ ਜਿਹੜੇ ਸਾਡੇ ਭਰਾ ਉਹ ਪਰੇਸ਼ਾਨ ਨੇ,
ਬਿਲਕੁਲ ਬਿਲਕੁਲ ਜੀ, ਸਭ ਤੋਂ ਵੱਡੀ ਪ੍ਰੋਬਲਮ ਹੀ ਮਸਟਾਈਟਸ ਹੈ। ਫਾਰਮ ਜਿੰਨੇ ਵੀ ਮਤਲਬ ਪਹਿਲਾਂ ਫੇਲ ਹੋਏ ਹੈ ਜਾਂ ਮਤਲਬ ਹੋ ਰਹੇ ਆ, ਉਹ ਸਿਰਫ ਕਾਰਨ ਹੀ ਮਸਟਾਈਟਸ ਦਾ।
ਫੇਲ ਹੋ ਰਹੇ ਨੇ।
ਸੋਮੈਟਿਕ ਸੈੱਲ ਜਿਵੇਂ ਵੱਧ ਗਏ, ਕਾਊਂਟ ਵੱਧ ਗਿਆ, ਤੇ ਮੈਨੂੰ ਐ ਲੱਗਦਾ ਵੀ ਇਹ ਨੂੰ ਰਿਜ਼ਲਟ ਮਿਲਿਆ। ਇਹਨੂੰ ਮਤਲਬ ਕੋਈ ਐਂਟੀਬਾਇਓਟਿਕ, ਇਹਦੇ ਫਾਰਮ ਦੇ ਆਲੇ ਦੁਆਲੇ ਦੇਖੋ ਕਿਸੇ ਐਂਟੀਬਾਇਓਟਿਕ ਦੀ ਡੱਬੀ ਨਹੀਂ ਮਿਲਣੀ।
ਜੀ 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 ਕੁਲਦੀਪ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ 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 ਹਾਂਜੀ।
ਸੋ ਇਹ ਸਨ ਡਾਕਟਰ ਕੁਲਦੀਪ ਜੀ, ਜਿਨ੍ਹਾਂ ਨੇ ਦੱਸਿਆ ਕਿ ਉਹ ਇੱਥੇ ਆ ਕੇ ਦੇਖਦੇ ਸੀ, ਸੋਚਦੇ ਸੀ ਕਿ ਇਹਨਾਂ ਕੋਲੋਂ ਟੀਕੇ ਜਾਂ ਕੋਈ ਹੋਰ ਜਿਹੜੇ ਫਾਰਮੂਲੇ ਹੈਗੇ ਨੇ ਐਲੋਪੈਥੀ ਵਾਲੇ, ਉਹ ਕਿਉਂ ਨਹੀਂ ਯੂਜ਼ ਕਰਦੇ। ਤਾਂ ਅੱਜ ਸਾਡੇ ਸਾਹਮਣੇ ਉਹਨਾਂ ਨੇ ਦੱਸਿਆ ਹੈ ਕਿ ਜਿਹੜੇ ਇਹਨਾਂ ਦੇ ਦੋਸਤ ਹੈਗੇ ਨੇ, ਉਹ ਇੱਥੇ ਡਾਕਟਰ ਬੀਐਸਕੇ ਦੇ ਨੁਸਖੇ, ਡਾਕਟਰ ਬੀਐਸਕੇ ਦੇ ਫਾਰਮੂਲੇ ਇਸਤੇਮਾਲ ਦੇ ਵਿੱਚ ਲੈ ਕੇ ਆਉਣੇ। ਡਾਕਟਰ ਲਵਪ੍ਰੀਤ ਹੋਰਾਂ ਨੇ ਵੀ ਤੁਹਾਨੂੰ ਦੱਸਿਆ ਕਿ ਕਿਵੇਂ ਜਿਹੜੇ ਡਾਕਟਰ ਬੀਐਸਕੇ ਦੇ ਨੁਸਖੇ ਹੈਗੇ ਨੇ ਉਹ ਇਸ ਫਾਰਮ ਦੇ ਵਿੱਚ ਕਮਾਲ ਕਰ ਰਹੇ ਨੇ ਔਰ ਕਿਸ ਤਰੀਕੇ ਨਾਲ ਦੁੱਧ ਦੀ ਪ੍ਰੋਡਕਸ਼ਨ ਹੈਗੀ ਹੈ ਜਿਹੜੀ ਲਗਾਤਾਰ ਇਸ ਫਾਰਮ ਦੀ ਵੱਧ ਰਹੀ ਹੈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓਗੇ ਜਿਨ੍ਹਾਂ ਦੇ ਡੈਰੀ ਫਾਰਮ ਦੇ ਵਿੱਚ ਦੁੱਧ ਦੀ ਪ੍ਰੋਡਕਸ਼ਨ ਦੀ ਪ੍ਰੋਬਲਮ ਚੱਲ ਰਹੀ ਹੈ, ਮਸਟਾਈਟਸ ਦੀ ਪ੍ਰੋਬਲਮ ਚੱਲ ਰਹੀ ਹੈ, ਪਸ਼ੂਆਂ ਦੇ ਖਾਣਾ ਹਜ਼ਮ ਨਾ ਹੋਣ ਦੀ ਜਿਹੜੀ ਪ੍ਰੋਬਲਮ ਹੈਗੀ ਉਹ ਚੱਲ ਰਹੀ ਹੈ। ਤੇ ਉਹਨਾਂ ਲੋਕਾਂ ਤੱਕ ਇਹ ਵੀਡੀਓ ਵੀ ਜ਼ਰੂਰ ਤੁਸੀਂ ਸ਼ੇਅਰ ਕਰ ਦਿਓ ਜਿਹੜੇ ਇਸ ਵੇਲੇ ਦੁੱਧ ਦੀ ਘੱਟ ਪ੍ਰੋਡਕਸ਼ਨ ਕਰਕੇ ਕਾਫੀ ਪਰੇਸ਼ਾਨ ਨੇ ਤੇ ਉਹ ਸੋਚ ਰਹੇ ਨੇ ਬਸ ਇੱਕ ਦੋ ਮਹੀਨੇ ਵੇਖਾਂਗੇ, ਜੇਕਰ ਸਾਡਾ ਸਿਸਟਮ ਸੈੱਟ ਨਾ ਆਇਆ ਤਾਂ ਅਸੀਂ ਆਪਣੇ ਡੰਗਰ, ਆਪਣੇ ਪਸ਼ੂ ਹੌਲੀ ਹੌਲੀ ਵੇਚ ਕੇ ਇੱਕ ਪਾਸੇ ਹੋ ਜਾਂਗੇ। ਸੋ ਉਮੀਦ ਕਰਦਾ ਕਿ ਫਿਰ ਵੀ ਜੇ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਕਿ ਕੋਈ ਸ਼ੰਕਾ ਹੈ ਜਿਹੜਾ ਉਹ ਪੈਦਾ ਹੁੰਦਾ ਹੈ ਤਾਂ ਡਾਕਟਰ ਲਵਪ੍ਰੀਤ ਹੈਗੇ ਨੇ ਤੇ ਡਾਕਟਰ ਉਪਕਾਰ ਕਾਂਸਲ ਹੋਰਾਂ ਦੀ ਸਾਰੀ ਟੀਮ ਬੈਠੀ ਹੈ ਤੁਹਾਡੇ ਮਨ ਦੇ ਸਵਾਲ, ਤੁਹਾਡੇ ਮਨ ਦੇ ਸ਼ੰਕੇ ਦੂਰ ਕਰਨ ਵਾਸਤੇ। kasiffaruqi, Haqeeqat TV Punjabi, ਪਿੰਡ ਕੋਰ ਸਿੰਘ ਵਾਲਾ, ਫਿਰੋਜ਼ਪੁਰ।